ਸਾਰੀ ਸੰਗਤ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦਿਖਾਉਣੀ ਚਾਹਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹਰ ਪਿੰਡ 'ਚ ਪੰਚਾਇਤਾਂ ਨੂੰ ਕੈਲੰਡਰ ਭੇਜੇ ਗਏ ਨਵੇਂ ਸਾਲ ਦੇ ਤੇ ਉਹ ਕੈਲੰਡਰ ਜਿਹੜੇ ਆ ਉਹ ਗੁਜਰਾਤੀ ਦੇ ਵਿੱਚ ਆਏ ਤੁਸੀਂ ਮੋਦੀ ਸਾਹਿਬ ਦੀ ਫੋਟੋ ਵੇਖ ਸਕਦੇ ਹੁਣ ਜਿਹੜੀ ਗੱਲ ਅਸੀਂ ਕਹਿੰਨੇ ਆ ਕਿ ਇਹ ਨੈਸ਼ਨਲ ਪਾਰਟੀਆਂ ਤੋਂ ਪੰਜਾਬ ਦੀ ਮਾਂ ਬੋਲੀ ਨੂੰ ਪੰਜਾਬ ਦੇ ਵਿਰਸੇ ਨੂੰ ਪੰਜਾਬ ਦੇ ਕਲਚਰ ਨੂੰ ਸਾਡੀ ਸੱਭਿਆਚਾਰ ਨੂੰ ਬਹੁਤ ਵੱਡਾ ਖਤਰਾ ਹੈ ਜੇ ਇਹ ਨੈਸ਼ਨਲ ਪਾਰਟੀਆਂ ਸੱਤਾ ਚ ਆਉਂਦੀਆਂ ਤੇ ਇਹ ਸਾਡੀ ਮਾਂ ਬੋਲੀ ਸਾਡੇ ਵਿਰਸੇ ਤੇ ਹਮਲੇ ਹੋਣਗੇ ਹੁਣ ਆ ਕੈਲੰਡਰ ਭੇਜੇ ਗਏ ਆ ਪਿੰਡਾਂ ਦੇ ਵਿੱਚ ਤੁਸੀਂ ਫੋਟੋ ਮਾਰ ਕੇ ਦੇਖ ਸਕਦੇ ਹੋ ਗੁਜਰਾਤੀ ਦੇ ਵਿੱਚ ਜਾਂ ਤਾਂ ਫਿਰ ਉਹਨਾਂ ਸਾਰੀਆਂ ਪੰਚਾਇਤਾਂ ਸਾਰੇ ਜਿੰਨੀ ਸੰਗਤ ਖੜੀ ਆ ਅਸੀਂ ਫੈਸਲਾ ਕੀਤਾ ਜਾਦਾ ਗੁਜਰਾਤੀ ਦਾ ਟੀਚਰ ਲੱਭੀਏ ਇੱਕ ਫਿਰ ਗੁਜਰਾਤੀ ਸਿੱਖਿਅਤ ਇਹਦੇ ਚ ਪੜ੍ਹੀਏ ਕਿਉਂਕਿ ਇੱਥੇ ਸਾਰੇ ਕਹਿ ਰਹੇ ਸੀ ਜੀ ਜਨਵਰੀ ਵਾਲਾ ਮਹੀਨਾ ਵਿਖਾਓ ਹੁਣ ਜਨਵਰੀ ਦਾ ਮਹੀਨਾ ਹੀ ਨਹੀਂ ਪਤਾ ਲੱਗਦਾ ਇਹਦੇ ਚ ਕਿਹੜਾ ਲਿਖਿਆ ਤਾਂ ਗੁਜਰਾਤੀ ਚ ਸੋ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਕਿ ਤਕੜੇ ਹੋ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ ਨਹੀਂ ਤਾਂ ਸਾਰੀਆਂ ਨੈਸ਼ਨਲ ਪਾਰਟੀਆਂ ਚਾਹੇ ਭਾਜਪਾ ਹੋਵੇ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਇਹ ਪੰਜਾਬ ਦੀ ਬੋਲੀ ਤੇ ਪੰਜਾਬ ਦੇ ਵਿਰਸੇ ਤੇ ਹਮਲੇ ਹੋਣਗੇ ਤੇ ਜੇ ਸਾਡੀ ਬੋਲੀ ਸਾਡਾ ਵਿਰਸਾ ਸਾਡੇ ਤੋਂ ਖੋ ਲਿਆ ਫਿਰ ਅਸੀਂ ਨਾ ਕਿਸੇ ਪਾਸੇ ਦੇ ਨਹੀਂ ਰਹਿਣਾ ਸਾਡਾ ਸਾਰਾ ਕੁਝ ਜਿਹੜੀਆਂ ਕੌਮਾਂ ਦੀ ਬੋਲੀ ਤੇ ਵਿਰਸੇ ਖਤਮ ਹੁੰਦੇ ਆ ਕੌਮਾਂ ਖਤਮ ਹੋ ਜਾਂਦੀਆਂ ਸਾਡਾ ਇਤਿਹਾਸ ਤੇ ਟਾਕੇ ਵੱਜਦੇ ਆ ਜੋ ਆ ਮੈਂ ਦਿਖਾਉਣੀ ਚਾਹੁੰਦਾ ਸੀ ਪੰਜਾਬ ਦੇ ਲੋਕਾਂ ਨੂੰ ਬੜੀ ਸ਼ਰਮਨਾਕ ਗੱਲ ਆ ਇਹ ਥੋੜਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦਿਖਾਉਣੀ ਚਾਹਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹਰ ਪਿੰਡ 'ਚ ਪੰਚਾਇਤਾਂ ਨੂੰ ਕੈਲੰਡਰ ਭੇਜੇ ਗਏ ਆ ਨਵੇਂ ਸਾਲ ਦੇ ਤੇ ਉਹ ਕੈਲੰਡਰ ਜਿਹੜੇ ਆ ਉਹ ਗੁਜਰਾਤੀ ਦੇ ਵਿੱਚ ਆਏ ਤੁਸੀਂ ਮੋਦੀ ਸਾਹਿਬ ਦੀ ਫੋਟੋ ਵੇਖ ਸਕਦੇ ਹੁਣ ਜਿਹੜੀ ਗੱਲ ਅਸੀਂ ਕਹਿੰਨੇ ਆ ਕਿ ਇਹ ਨੈਸ਼ਨਲ ਪਾਰਟੀਆਂ ਤੋਂ ਪੰਜਾਬ ਦੀ ਮਾਂ ਬੋਲੀ ਨੂੰ ਪੰਜਾਬ ਦੇ ਵਿਰਸੇ ਨੂੰ ਪੰਜਾਬ ਦੇ ਕਲਚਰ ਨੂੰ ਸਾਡੀ ਸੱਭਿਆਚਾਰ ਨੂੰ ਬਹੁਤ ਵੱਡਾ ਖਤਰਾ ਹੈ ਜੇ ਇਹ ਨੈਸ਼ਨਲ ਪਾਰਟੀਆਂ ਸੱਤਾ 'ਚ ਆਉਂਦੀਆਂ ਤੇ ਇਹ ਸਾਡੀ ਮਾਂ ਬੋਲੀ ਸਾਡੇ ਵਿਰਸੇ ਤੇ ਹਮਲੇ ਹੋਣਗੇ ਹੁਣ ਆ ਕੈਲੰਡਰ ਭੇਜੇ ਗਏ ਆ ਪਿੰਡਾਂ ਦੇ ਵਿੱਚ ਤੁਸੀਂ ਫੋਟੋ ਮਾਰ ਕੇ ਦੇਖ ਸਕਦੇ ਹੋ ਗੁਜਰਾਤੀ ਦੇ ਵਿੱਚ ਜਾਂ ਤਾਂ ਫਿਰ ਉਹਨਾਂ ਸਾਰੀਆਂ ਪੰਚਾਇਤਾਂ ਸਾਰੇ ਜਿੰਨੀ ਸੰਗਤ ਖੜੀ ਐ ਅਸੀਂ ਫੈਸਲਾ ਕੀਤਾ ਜਿਆਦਾ ਗੁਜਰਾਤੀ ਦਾ ਟੀਚਰ ਲੱਭੀਏ ਇੱਕ ਫਿਰ ਗੁਜਰਾਤੀ ਸਿੱਖੀਏ ਤੇ ਇਹਦੇ ਚ ਪੜ੍ਹੀਏ ਕਿਉਂਕਿ ਇੱਥੇ ਸਾਰੇ ਕਹਿ ਰਹੇ ਸੀ ਜੀ ਜਨਵਰੀ ਵਾਲਾ ਮਹੀਨਾ ਵਿਖਾਓ ਹੁਣ ਜਨਵਰੀ ਦਾ ਮਹੀਨਾ ਹੀ ਨਹੀਂ ਪਤਾ ਲੱਗਦਾ ਇਹਦੇ ਚ ਕਿਹੜਾ ਲਿਖਿਆ ਤਾਂ ਗੁਜਰਾਤੀ ਚ ਸੋ ਜਿਹੜੀ ਗੱਲ ਅਸੀਂ ਕਹਿ ਰਹੇ ਆ ਕਿ ਤਕੜੇ ਹੋ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ ਨਹੀਂ ਤਾਂ ਸਾਰੀਆਂ ਨੈਸ਼ਨਲ ਪਾਰਟੀਆਂ ਚਾਹੇ ਭਾਜਪਾ ਹੋਵੇ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਇਹ ਪੰਜਾਬ ਦੀ ਬੋਲੀ ਤੇ ਪੰਜਾਬ ਦੇ ਵਿਰਸੇ ਤੇ ਹਮਲੇ ਹੋਣਗੇ ਤੇ ਜੇ ਸਾਡੀ ਬੋਲੀ ਸਾਡਾ ਵਿਰਸਾ ਸਾਡੇ ਤੋਂ ਖੋ ਲਿਆ ਫਿਰ ਅਸੀਂ ਨਾ ਕਿਸੇ ਪਾਸੇ ਦੇ ਨਹੀਂ ਰਹਿਣਾ ਤੇ ਸਾਡਾ ਸਾਰਾ ਕੁਝ ਜਿਹੜੀਆਂ ਕੌਮਾਂ ਦੀ ਬੋਲੀ ਤੇ ਵਿਰਸੇ ਖਤਮ ਹੁੰਦੇ ਆ ਕੌਮਾਂ ਖਤਮ ਹੋ ਜਾਂਦੀਆਂ ਸਾਡਾ ਇਤਿਹਾਸ ਤੇ ਟਾਕੇ ਵੱਜਦੇ ਆ ਸੋ ਆ ਮੈਂ ਦਿਖਾਉਣੀ ਚਾਹੁੰਦਾ ਸੀ ਪੰਜਾਬ ਦੇ ਲੋਕਾਂ ਨੂੰ ਬੜੀ ਸ਼ਰਮਨਾਕ ਗੱਲ ਹੈ ਇਹ ਤੁਹਾਡਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦਿਖਾਉਣੀ ਚਾਹਣਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹਰ ਪਿੰਡ 'ਚ ਪੰਚਾਇਤਾਂ ਨੂੰ ਕੈਲੰਡਰ ਭੇਜੇ ਗਏ ਨਵੇਂ ਸਾਲ ਦੇ ਤੇ ਉਹ ਕੈਲੰਡਰ ਜਿਹੜੇ ਆ ਉਹ ਗੁਜਰਾਤੀ ਦੇ ਵਿੱਚ ਆਏ ਤੁਸੀਂ ਮੋਦੀ ਸਾਹਿਬ ਦੀ ਫੋਟੋ ਵੇਖ ਸਕਦੇ ਹੁਣ ਜਿਹੜੀ ਗੱਲ ਅਸੀਂ ਕਹਿੰਨੇ ਆ ਕਿ ਇਹ ਨੈਸ਼ਨਲ ਪਾਰਟੀਆਂ ਤੋਂ ਪੰਜਾਬ ਦੀ ਮਾਂ ਬੋਲੀ ਨੂੰ ਪੰਜਾਬ ਦੇ ਵਿਰਸੇ ਨੂੰ ਪੰਜਾਬ ਦੇ ਕਲਚਰ ਨੂੰ ਸਾਡੀ ਸੱਭਿਆਚਾਰ ਨੂੰ ਬਹੁਤ ਵੱਡਾ ਖਤਰਾ ਹੈ ਜੇ ਇਹ ਨੈਸ਼ਨਲ ਪਾਰਟੀਆਂ ਸੱਤਾ ਚ ਆਉਂਦੀਆਂ ਤੇ ਇਹ ਸਾਡੀ ਮਾਂ ਬੋਲੀ ਸਾਡੇ ਵਿਰਸੇ ਤੇ ਹਮਲੇ ਹੋਣਗੇ ਹੁਣ ਆ ਕੈਲੰਡਰ ਭੇਜੇ ਗਏ ਆ ਪਿੰਡਾਂ ਦੇ ਵਿੱਚ ਤੁਸੀਂ ਫੋਟੋ ਮਾਰ ਕੇ ਦੇਖ ਸਕਦੇ ਹੋ ਗੁਜਰਾਤੀ ਦੇ ਵਿੱਚ ਜਾਂ ਤਾਂ ਫਿਰ ਉਹਨਾਂ ਸਾਰੀਆਂ ਪੰਚਾਇਤਾਂ ਸਾਰੇ ਜਿੰਨੀ ਸੰਗਤ ਖੜੀ ਆ ਅਸੀਂ ਫੈਸਲਾ ਕੀਤਾ ਜਾਦਾ ਗੁਜਰਾਤੀ ਦਾ ਟੀਚਰ ਲੱਭੀਏ ਇੱਕ ਫਿਰ ਗੁਜਰਾਤੀ ਸਿੱਖਿਅਤ ਇਹਦੇ ਚ ਪੜ੍ਹੀਏ ਕਿਉਂਕਿ ਇੱਥੇ ਸਾਰੇ ਕਹਿ ਰਹੇ ਸੀ ਜੀ ਜਨਵਰੀ ਵਾਲਾ ਮਹੀਨਾ ਵਿਖਾਓ ਹੁਣ ਜਨਵਰੀ ਦਾ ਮਹੀਨਾ ਹੀ ਨਹੀਂ ਪਤਾ ਲੱਗਦਾ ਇਹਦੇ ਵਿੱਚ ਕਿਹੜਾ ਲਿਖਿਆ ਤਾਂ ਕੁਝ ਰਾਤੀ ਚ ਸੋ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਕਿ ਤਕੜੇ ਹੋ ਕੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ ਨਹੀਂ ਤਾਂ ਸਾਰੀਆਂ ਨੈਸ਼ਨਲ ਪਾਰਟੀਆਂ ਚਾਹੇ ਭਾਜਪਾ ਹੋਵੇ ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੈ ਇਹ ਪੰਜਾਬ ਦੀ ਬੋਲੀ ਤੇ ਪੰਜਾਬ ਦੇ ਵਿਰਸੇ ਤੇ ਹਮਲੇ ਹੋਣਗੇ ਤੇ ਜੇ ਸਾਡੀ ਬੋਲੀ ਸਾਡਾ ਵਿਰਸਾ ਸਾਡੇ ਤੋਂ ਖੋ ਲਿਆ ਫਿਰ ਅਸੀਂ ਨਾ ਕਿਸੇ ਪਾਸੇ ਦੇ ਨਹੀਂ ਰਹਿਣਾ ਤੇ ਸਾਡਾ ਸਾਰਾ ਕੁਝ ਜਿਹੜੀਆਂ ਕੌਮਾਂ ਦੀ ਬੋਲੀ ਤੇ ਵਿਰਸੇ ਖਤਮ ਹੁੰਦੇ ਆ ਕੌਮਾਂ ਖਤਮ ਹੋ ਜਾਂਦੀਆਂ ਸਾਡਾ ਇਤਿਹਾਸ ਤੇ ਟਾਕੇ ਵੱਜਦੇ ਆ ਜੋ ਆ ਮੈਂ ਦਿਖਾਉਣੀ ਚਾਹੁੰਦਾ ਸੀ ਪੰਜਾਬ ਦੇ ਲੋਕਾਂ ਨੂੰ ਬੜੀ ਸ਼ਰਮਨਾਕ ਗੱਲ ਆ ਇਹ ਤੁਹਾਡਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ